ਆ ਦੇਖੀ, ਨਾਲੇ ਨਾ ਮੈਂ ਡੈਡੀ ਨੂੰ ਕਿੰਨੇ ਵਾਰੀ ਕਿਹਾ, ਡੈਡੀ ਪੈਂਚਰ ਚੱਜ ਦੀ ਦੁਕਾਨ ਤੋਂ ਲਵਾ ਦਿਆ ਕਰ, ਹਵਾ ਫੇਰ ਘੱਟ ਐ ਇਹ ਚ। ਫੇਰ ਜੇ ਬੋਲੂੰਗੀ ਫੇਰ ਡੈਡੀ ਕਹੂਗਾ ਤੂੰ ਤਾਂ ਗੱਲ ਗੱਲ ਤੇ ਨਕੋਚਾਂ ਕੱਢਦੀ ਹੈਗੀ।
ਓਏ ਹਾਏ। ਓਹੋ, ਦੇਖ ਕੇ। ਓਏ ਪੁੱਤ, ਮੈਂ ਤੈਨੂੰ ਕਿੰਨੇ ਵਾਰ ਕਿਹਾ ਓਏ, ਆ ਤਾਂ ਤੇਰਾ ਦੋ ਡਿੰਗਾ ਦੇ ਸਕੂਲ ਹੈਗਾ, ਤੁਰ ਕੇ ਵਗ ਜਾ ਕਰ, ਕਿਉਂ ਪੰਗੇ ਲੈਣੀ ਐ?
ਲੈ, ਪਤਾ ਕਿੰਨੀ ਦੂਰ ਹੈ ਮੇਰਾ ਸਕੂਲ? ਮੈਂ ਤੁਰ ਕੇ ਕਿਵੇਂ ਵਗ ਜੂੰਗੀ?
ਓਏ ਚਲਾਉਣਾ ਤਾਂ ਤੈਨੂੰ ਇਹ ਆਉਂਦਾ ਨਹੀਂ। ਪਹਿਲਾਂ ਉਹ ਜਵਾਕ ਦੇ ਵਿੱਚ ਮਾਰਿਆ, ਉਹਨਾਂ ਦਾ ਸਾਰਾ ਟੱਬਰ ਮੇਰੇ ਲਵੇ ਲਾਂਭਾ ਲੈ ਕੇ ਆ ਗਿਆ ਵੀ ਤੁਹਾਡੀ ਕੁੜੀ ਨੇ ਸਾਈਕਲ।
ਮੈਂ ਨਹੀਂ ਜਵਾਕ ਦੇ ਵਿੱਚ ਮਾਰਿਆ, ਉਹ ਆਪ ਭੱਜਿਆ ਆਉਂਦਾ ਸੀਗਾ। ਹੁਣ ਜੇ ਮੂਹਰੇ ਆਊਗਾ ਫਿਰ ਵੀ ਸਾਈਕਲ ਦੇ ਵਿੱਚ ਵੱਜੂਗਾ।
ਓਏ ਐ ਤਾਂ ਤੂੰ ਸਾਰਿਆਂ ਨੂੰ ਠੋਕ ਦੇਂਗੀ, ਰੋਜ਼ ਲਾਂਭੇ ਆਇਆ ਕਰਨਗੇ। ਤੂੰ ਮਾੜਾ ਜਿਹਾ ਪਰਾਂ ਕਰ ਲੈ ਜੇ ਉਹ ਭੱਜਿਆ ਆਉਂਦਾ ਹੈ।
ਲੈ ਫਿਰ ਕਿਉਂ, ਕੀ ਗੱਲ, ਮੈਂ ਕਿਉਂ ਕਰਾਂ ਪਰੇ? ਅਗਲੇ ਨੂੰ ਨਹੀਂ ਦੀਂਹਦਾ ਹੈਗਾ ਵੀ ਮੈਂ ਆਈ ਜਾਨੀ ਆ।
ਪੁੱਤ ਮੈਂ ਤਾਂ ਐਂ ਕਹਿਣਾ, ਦੇਖ ਤੂੰ ਤੁਰ ਕੇ ਵਗ ਜਾ ਕਰ, ਮੇਰੇ ਤਾਂ ਗੋਡੇ ਖੜ ਗਏ, ਤੂੰ ਤਾਂ ਅਜੇ ਹੱਟੀ ਖੱਟੀ ਐ। ਮੈਂ ਇਹਨੂੰ ਗੇੜਾ ਗੂੜਾ ਖੇਤ ਮਾਰਿਆ ਕਰੂੰਗਾ ਇੱਥੇ ਚੜ੍ਹ ਕੇ।
ਡੈਡੀ, ਹੋਰ ਕੀ ਕਰਾਉਣਾ ਇਹ ਤੋਂ ਤੁਸੀਂ?
ਮੈਂ
ਆਟਾ ਤੁਸੀਂ ਇਹ ਤੇ ਚੱਕ ਕੇ ਲਿਆਉਣੇ ਹੋਗੇ, ਦਾਲ ਸਬਜ਼ੀ ਲੈਣ ਜਾਣੀ ਹੈ ਤਾਂ ਇਹ ਤੇ ਮੈਨੂੰ ਸਕੂਲੋਂ ਮਿਲਿਆਗਾ ਇਹ।
ਨਾ ਪੁੱਤਾ, ਫਿਰ ਮੈਂ ਹੁਣ ਸੋਹਣਾ ਲੱਗਦਾ ਵੀ ਸਿਰ ਤੇ ਚੱਕ ਕੇ ਲਿਆਵਾਂ? ਮਰਿਆ ਤਾਂ ਮੈਂ ਊਂ ਪਿਆਂਗਾ, ਹੁਣ ਸਾਰੀ ਉਮਰ ਲੰਘ ਗਈ ਕਮਾਉਂਦੇ ਦੀ।
ਫਿਰ ਡੈਡੀ ਹੁਣ ਤੂੰ ਮੇਰੇ ਸਕੂਲ ਵਾਲੇ ਸਾਈਕਲ ਤੇ ਲੈ ਕੇ ਆਏਂਗਾ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਹੈ?
ਫੇਰ ਕੀ ਹੋ ਗਿਆ ਪੁੱਤ, ਇਹ ਤੇ ਕਿਹੜਾ ਤੈਂ ਪੈਸੇ ਲਾਏ ਨੇ? ਉਹ ਬਾਦਲ ਨੇ ਦੇਤਾ ਤੈਨੂੰ, ਫੇਰ ਕਿੱਡੀ ਗੱਲ ਹੋ ਗਈ?
ਚੱਲ ਐਂ ਕਰ ਡੈਡੀ, ਤੂੰ ਆਹ ਸਾਈਕਲ ਘਰੇ ਰੱਖ ਲਿਆ ਕਰ।
ਹਾਂ।
ਮੈਨੂੰ ਨਵਾਂ ਲੈ ਦੇ।
ਕਹਿੰਦੀ ਨਵਾਂ ਲੈ ਦਿਆ ਕਰ। ਉਹ ਉਹਨਾਂ ਦੇ ਜਾ ਕੇ ਆਇਆ ਮੈਂ, ਉਹ ਕਸ਼ਮੀਰ ਕੇ ਮਹੰਤਾਂ ਦੇ।
ਹਾਂ।
2 ਸਾਲ ਹੋ ਗਏ, 20,000 ਰੁਪਇਆ ਲੈਣੇ। ਮੈਨੂੰ ਐ ਦੀ ਚੱਲ ਅੱਜ ਮੂੰਹ ਮੱਥੇ ਲੱਗ ਜੂ, ਘਰੀਂ ਜਾਨਾ।
ਫਿਰ ਤਾਂ ਐਂ ਕਰੀਂ ਡੈਡੀ, ਜੇ ਉਹਨਾਂ ਨੇ 20,000 ਦੇਤਾ, ਮੈਨੂੰ ਸਕੂਟਰੀ ਲੈ ਦੀਂ।
ਆਏ ਓਏ ਰੱਬਾ, ਉਹ ਤਾਂ ਮੇਰੇ ਮੱਥੇ ਵੀ ਨਹੀਂ ਲੱਗਦਾ, ਤੂੰ 20,000 ਭਾਲਦੀ ਐ। ਜਲਦ ਮੋੜ ਦੇ ਉਹੀ ਬਥੇਰਾ ਮੈਨੂੰ ਤਾਂ।
ਫਿਰ ਮੈਨੂੰ ਸਕੂਟਰੀ ਤਾਂ ਲੈ ਹੀ ਦੇਂਗਾ?
ਜੇ ਪੈਸੇ ਦੇਣਗੇ ਤਾਂ ਹੀ ਲੈ ਕੇ ਦਊਂਗਾ।
ਚੱਲ ਠੀਕ ਆ, ਫਿਰ ਤਾਂ ਦੇ ਹੀ ਦੇਣਗੇ, ਕੋਈ ਨਹੀਂ।
ਹਾਂ, ਦੇ, 2 ਸਾਲ ਹੋ ਗਏ, ਦੇ ਦੇਣਗੇ, ਤੈਂ ਤਾਂ ਕਹਿਤਾ, ਕੋਈ ਨਹੀਂ।
ਫਿਰ ਡੈਡੀ ਹੁਣ ਤੇਰੇ ਕੋਲ 20,000 ਵੀ ਨਹੀਂ ਹੈਗਾ ਤੇ ਮੈਨੂੰ ਸਕੂਟਰੀ ਲੈ ਦੀਂ।
ਉਹ ਮੈਂ ਕੀ ਕਰਾਂ? ਉਹ ਆ ਮੇਰੇ ਸਾਲ ਦਾ ਲੱਠਰ ਆ, ਉਹ ਨਹੀਂ ਕਾਸੇ ਦੇ ਕੰਮ ਤੇ ਹੱਥ ਲਾਉਂਦਾ। ਉਹਨੂੰ ਤੂੰ ਕਹਿ ਦਿਆ ਕਰ ਮਾੜਾ ਮੋਟਾ, ਤੂੰ ਤਾਂ ਚਮਲਾਦਾ ਨਹੀਂ ਉਹਨੂੰ, ਮੇਰਾ ਭਾਈ ਆ, ਕੁਛ ਨਹੀਂ ਹੁੰਦਾ, ਕੰਮ ਕਰ ਲੂਗਾ, ਕਰ ਲੂਗਾ। ਕਦੋਂ ਕਰੂਗਾ ਉਹ? ਵਿਆਹੁਣ ਵਾਲਾ ਹੋ ਰਿਹਾਗਾ।
ਚੱਲ ਚੰਗਾ ਡੈਡੀ, ਨਹੀਂ ਲੈ ਕੇ ਦੇਣੀ ਫਿਰ ਨਾ ਲੈ ਕੇ ਦੇ, ਫਿਰ ਇਹਨੂੰ ਨਾ ਹੱਥ ਨਾ ਲਾਇਆ ਕਰ।
ਚੱਲ ਚੰਗਾ।
ਨਾਲੇ ਪੈਂਚਰ ਵਾਲੇ ਨੂੰ ਕਹਿ ਦਿਆ ਕਰ ਚੱਜ ਨਾਲ ਪੈਂਚਰ ਲਾਇਆ ਕਰੇ, ਆ ਹਵਾ ਨਿਕਲੀ ਪਈ ਹੈਗੀ ਇਹਦੀ, ਸਕੂਲ ਜਾਂਦੀ ਲੇਟ ਹੋ ਜਾਊਂਗੀ।
ਓਏ। ਤੂੰ ਗਰਮ ਨਾ ਹੋ, ਕੋਈ ਨਾ ਮੈਂ ਦੁਬਾਰੇ ਲਵਾ ਲਿਆਉਂਗਾ। ਨਾਲੇ ਉਹਨੂੰ ਕਿਹਾ ਬਈ ਚੱਜ ਨਾਲ ਲਾ ਦੇ ਪੈਂਚਰ। ਹੁਣ ਦੁਕਾਨ ਏ ਆਪਣੀ ਇੱਕ ਆ, ਮੈਂ ਦੱਸ ਕਿਹਦੇ ਜਾਵਾਂ?
ਮੈਂ ਤਾਂ ਆਪ ਹੀ ਲਵਾ ਲੂੰ ਡੈਡੀ, ਰਹਿਣ ਦੇ।
ਪੈਸੇ ਹੈਗੇ ਨੇ?
ਭੁੱਲ ਗਈ ਸੀ, ਲੈ ਦੇ, ਨਾਲੇ ਪ੍ਰੈਕਟੀਕਲਾਂ ਵੀ ਲੈਣੀਆਂ।
ਭੁੱਲ ਗਈ ਦਿਆ ਦੇ ਪੈਸੇ ਤਾਂ ਬਸ ਨੌ ਲੈਣ ਦੀ ਦੇਰ ਐ। ਲੈ ਮੇਰੇ ਕੋਲ ਤਾਂ 100 ਰੁਪਈਆ ਇਹ ਤੂੰ ਲੈ ਜਾ ਜੇਬ ਚੋਂ ਕਢਾ ਕੇ।
ਵੱਧ ਦੇ ਡੈਡੀ।
ਓਏ ਹੈ ਨਹੀਂ, ਤੈਨੂੰ ਕਿਹਾ ਤਾਂ ਹੈਗਾ, ਲੈ ਜੇਬ, ਲੈ ਜੇਬ ਖਾਲੀ ਆ, ਲੈ।
ਪਤਾ ਹੈ ਮੈਨੂੰ, ਜਾਣ ਕੇ 100 ਰੁਪਏ ਹੀ ਪਾਇਆ ਹੋਊਗਾ ਆਪਦੀ ਜੇਬ 'ਚ ਵੀ ਮੰਗ ਲੂਗੀ ਪੈਸੇ ਜਾਣ ਲੱਗੀ।
ਹਾਏ ਓਏ। ਓ ਪੁੱਤ। ਪੁੱਤ ਤੇਥੋਂ ਮੈਂ ਕੋਈ ਚੀਜ਼ ਲੁਕੋ ਕੇ ਰੱਖਦਾ? ਪਹਿਲਾਂ ਇਹ ਦੱਸ, ਤੂੰ ਤਾਂ ਊਈਂ ਗੁੱਸੇ ਹੋ ਜਾਣੀ ਆ ਮੇਰੇ ਨਾਲ।
ਚੰਗਾ ਡੈਡੀ, ਰੋਟੀ ਬਣੀ ਪਈ ਹੈ, ਰੋਟੀ।
ਨਾਲੇ ਮੇਰੀ ਗੱਲ ਸੁਣ, ਰੋਟੀ ਤਾਂ ਮੈਂ ਖਾ ਲੂੰਗਾ, ਦੇਖ ਕੇ ਜਾਇਆ ਕਰ ਮਾੜਾ ਜਿਹਾ, ਸਮਾਂ ਬਹੁਤ ਮਾੜਾ ਗਾ।
ਠੀਕ ਆ।
ਹੋਰ ਜਿੰਨਾ ਚਿਰ ਤੂੰ ਤਾਂ ਘਰੇ ਨਹੀਂ ਆਉਂਦੀ, ਮੈਨੂੰ ਤਾਂ ਫਿਕਰ ਲੱਗੀ ਰਹਿੰਦੀ ਆ ਸਾਰਾ ਦਿਨ।
ਕਿਧਰੇ ਨਹੀਂ ਕੁਛ ਹੁੰਦਾ ਹੈਗਾ।
ਓਏ।
ਵਗ ਜਾ ਹੁਣ।
ਵਗ ਜਾ, ਵਗ ਜਾ।
ਲੇਟ ਕਰਾ ਰੱਖਿਆ। ਚੰਗਾ ਡੈਡੀ।
ਮੈਨੂੰ ਤਾਂ ਇਸੇ ਦਾ ਡਰ ਰਹਿੰਦਾ, ਪਤਾ ਨਹੀਂ ਕੀ ਅੱਗ ਖਾ ਕੇ ਜੰਮੀ ਦੀ, ਸਾਰਾ ਦਿਨ ਚੌੜ ਚੌੜ। ਉਹੀ ਨਾ ਅੱਜ ਫੇਰ ਕਿਸ ਜੋ ਠੋਕ ਦੇ, ਕਿਤੇ ਕਿਸ ਦਾ ਹੋਰ ਲਾਂਭਾ ਆ ਜੇ। ਚੱਲ ਦੇਖੀ ਜਾਊ। ਆਏ ਹਾਏ, ਲੈ ਰੋਟੀ ਖਾਈਏ ਮਣਾ।
ਉਹ ਅੱਜ ਤੂੰ ਵਰਦੀ ਪਾ ਕੇ ਨਹੀਂ ਆਇਆ?
ਵਰਦੀ ਤਾਂ ਹੈਗੀ ਹੈ ਬਾਬੇ, ਆਪਾਂ ਤਾਂ ਜੱਚ ਫੱਚ ਕੇ ਆਉਂਦੇ ਆ। ਪਾਰਟ ਟਾਈਮ ਸਕੂਲ 'ਚ ਜਾਣਾ ਮੈਂ।
ਪਾਰਟ ਟਾਈਮ ਸਕੂਲ 'ਚ ਜਾਣਾ, ਡੰਡੇ ਲਾਊਗਾ ਫਿਰ ਅੰਗਰੇਜ਼ੀ ਵਾਲਾ।
ਓਏ ਮੈਂ ਤੇਰੀ ਭਰਜਾਈ ਨੂੰ ਮਿਲਣ ਜਾਣਾ ਨਾਲ ਉੱਧਰ।
ਭਰਜਾਈ ਨੂੰ
ਉੱਧਰ ਲੰਘ ਜਾਂਗੇ। ਹਲੇ ਉਹ ਨਹੀਂ ਆਇਆ ਯਾਰ, ਲੇਟ ਹੋ ਗਿਆ।
ਉਹ ਕੀ ਕਰੀਏ ਯਾਰ, ਉਹਦਾ ਕੰਮ ਹੋ ਰਿਹਾ ਉਹਦਾ।
ਬਾਬੇ।